ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਇੱਕ ਵੱਡਾ ਕਾਫਲਾ ਰਾਹਤ ਸਮੱਗਰੀ ਦਾ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਭੇਜਿਆ ਜਾ ਰਿਹਾ। ਸਾਡੇ ਨਾਲ ਜਨਰਲ ਸਕੱਤਰ ਨੇ ਜਿਹੜੇ ਜਗਤਾਰ ਸਿੰਘ ਕਾਲਾ ਝਾੜੋ ਮੌਜੂਦ ਨੇ। ਜਗਤਾਰ ਜੀ, ਕੀ ਕੀ ਸਮਾਨ ਅੱਜ ਜਿਹੜਾ ਇੱਕ ਵੱਡਾ ਕਾਫਲਾ ਅਸੀਂ ਦੇਖ ਰਹੇ ਹਾਂ ਕਿਲੋਮੀਟਰ ਲੰਬਾ ਤੁਸੀਂ ਲੈ ਕੇ ਜਾ ਰਹੇ ਹੋ, ਕੀ ਕੀ ਸਮਾਨ ਜਿਹੜਾ ਇਸ ਕਾਫਲੇ 'ਚ ਲਿਜਾਇਆ ਜਾਵੇਗਾ?
ਦੇਖੋ, ਸੱਠ ਪੈਂਹਠ ਟਰਾਲੀਆਂ ਦਾ ਕਾਫਲਾ ਹੈਗਾ। ਇਹਦੇ 'ਚ ਅਸੀਂ ਕਣਕ ਲੈ ਕੇ ਜਾ ਰਹੇ ਹਾਂ, ਇਹ 'ਚ ਅਸੀਂ ਬਿਸਤਰੇ ਲੈ ਕੇ ਜਾ ਰਹੇ ਹਾਂ, ਇਹ 'ਚ ਨਵੇਂ ਕੱਪੜੇ ਲੈ ਕੇ ਜਾ ਰਹੇ ਹਾਂ।
ਹੂੰ ਹੂੰ ਹੂੰ
ਇਸ ਕਰਕੇ ਅੱਜ ਵੀਹ ਤਰੀਕ ਨੂੰ ਜਾਣੀ ਸਾਡਾ ਸੱਠ ਸੱਤਰ ਟਰਾਲੀਆਂ ਦਾ ਕਾਫਲਾ ਅੱਜ ਹੈਗਾ, ਤੇ ਬਾਈ ਤਰੀਕ ਨੂੰ ਵੀ ਅਸੀਂ ਇਸੇ ਤਰ੍ਹਾਂ ਐਡਾ ਵੱਡਾ ਕਾਫਲਾ ਇੱਕ ਬਾਈ ਤਰੀਕ ਨੂੰ ਭੇਜਾਂਗੇ, ਇੱਕ ਚੌਵੀ ਤਰੀਕ ਨੂੰ ਅਸੀਂ ਕਣਕ ਦਾ ਕਾਫਲਾ ਭੇਜਾਂਗੇ।
ਹੂੰ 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 ਹੂੰ
ਉਸ ਤੋਂ ਬਾਅਦ ਇਸੇ ਤਰ੍ਹਾਂ ਅਸੀਂ ਤੂੜੀ ਦੇ ਭੂੰਗਾਂ ਦੇ ਕਾਫਲੇ ਜਿਹੜੇ ਉਹ ਭੇਜਾਂਗੇ।
ਹੂੰ
ਉਸ ਤੋਂ ਬਾਅਦ ਜਾਣੀ ਅਸੀਂ ਟਰੈਕਟਰ ਨੇ ਜਿਹੜੇ ਲਗਭਗ ਹਜ਼ਾਰ ਟਰੈਕਟਰ ਸੰਗਰੂਰ ਦੇ ਵਿੱਚੋਂ ਜਿਹੜੀ ਉੱਥੇ ਗਾਦ ਕੱਢਣ ਵਾਲੀ ਹੈਗਾ, ਖੇਤਾਂ ਨੂੰ ਸਾਫ਼ ਕਰਨ ਵਾਲਾ ਹੈਗਾ, ਉਹ ਭੇਜਾਂਗੇ।
ਹੂੰ ਹੂੰ ਹੂੰ
ਜਾਣੀ ਬਹੁਤ ਵੱਡੀ ਪੱਧਰ 'ਤੇ ਲੋਕਾਂ ਨੇ, ਪਿੰਡਾਂ 'ਚ ਔਰਤਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਜਿਹੜਾ ਰਾਸ਼ਨ ਇਕੱਠਾ ਕੀਤਾ।
ਹੂੰ
ਅਸੀਂ ਅੱਜ ਉੱਧਰ ਰਾਸ਼ਨ ਆ ਜਿਹੜਾ ਜਾ ਕੇ ਆਵਾਂਗੇ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ, ਰਮਦਾਸ ਦੇ ਵਿੱਚ ਇਹ ਰਾਸ਼ਨ ਅਸੀਂ ਲੈ ਕੇ ਹੁਣ ਕਾਫਲਾ ਅਸੀਂ ਤੋਰਨ ਲੱਗੇ ਹਾਂ।
ਹੂੰ ਕਿਸ ਤਰ੍ਹਾਂ ਵੰਡ ਹੈ ਜਿਹੜੀ ਇਹਦੀ ਉੱਥੇ ਕੀਤੀ ਜਾਊਗੀ, ਜਿਹੜੀ ਰਾਸਾ ਤੁਸੀਂ ਲੈ ਕੇ ਜਾ ਰਹੇ ਹੋਗੇ?
ਉੱਥੇ ਅਸੀਂ ਬਕਾਇਦਾ ਤੌਰ ਦੇ ਉੱਤੇ ਪਿੰਡਾਂ ਦੀਆਂ ਲਿਸਟਾਂ ਬਣਾਈਆਂ ਨੇ, ਪਰਿਵਾਰਾਂ ਦੀਆਂ ਲਿਸਟਾਂ ਬਣਾਈਆਂ ਨੇ, ਮੈਂ ਮੈਂਬਰਾਂ ਦੀਆਂ ਲਿਸਟਾਂ ਬਣਾਈਆਂ ਨੇ।
ਹੂੰ ਹੂੰ
ਉਹ ਲਿਸਟਾਂ ਜਾਣੀ ਉਹ ਲਿਸਟਾਂ ਦੇ ਹਿਸਾਬ ਨਾਲ ਇਕੱਲੇ ਇਕੱਲੇ ਪਰਿਵਾਰ ਨੂੰ ਅਸੀਂ ਰਾਸ਼ਨ, ਪਰਿਵਾਰ ਦੇ ਹਿਸਾਬ ਨਾਲ ਅਸੀਂ ਰਾਸ਼ਨ ਆ ਜਿਹੜਾ ਹਰ ਪਰਿਵਾਰ ਕੋਲੇ ਛੇ ਛੇ ਮਹੀਨੇ ਦਾ ਰਾਸ਼ਨ ਜਿਹੜਾ ਦੇ ਕੇ ਆਵਾਂਗੇ।
ਹੂੰ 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 ਹੂੰ। ਇਹ ਜਿਵੇਂ ਇਕੱਠਾ ਕੀਤਾ ਤੁਸੀਂ ਪਿੰਡਾਂ ਦੇ ਵਿੱਚੋਂ ਰਾਸ਼ਨ, ਇਸ ਤੋਂ ਬਾਅਦ ਜਿਵੇਂ ਇਹ ਜਿਹੜੀ ਤੁਸੀਂ ਲੈ ਕੇ ਜਾ ਰਹੇ ਹੋ, ਪਹਿਲਾਂ ਜਿਵੇਂ ਜੱਥਾ ਤੁਸੀਂ ਭੇਜਿਆ ਹੈਗਾ, ਇਸ ਤੋਂ ਬਾਅਦ ਕਾਫਲਾ ਕਿਸ ਤਰ੍ਹਾਂ ਜਾਣਗੇ? ਵੀ ਜਿਵੇਂ ਤੁਸੀਂ ਦੱਸਿਆ ਸੀ ਕਿ ਦੋ ਸੌ ਟਰਾਲੀ ਕਰੀਬ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇੱਥੋਂ ਲੈ ਕੇ ਜਾਵੇਗੀ, ਉਹ ਕਦੋਂ ਕਦੋਂ ਜਾਣਗੀਆਂ?
ਇਹ ਅੱਜ ਹੈਗਾ ਭਵਾਨੀਗੜ੍ਹ ਬਲਾਕ, ਦਿੜਬਾ ਬਲਾਕ, ਸੰਗਰੂਰ ਬਲਾਕ।
ਹੂੰ
ਐਸੇ ਤਰ੍ਹਾਂ ਸਾਡੇ ਦੂਜੇ ਬਲਾਕ ਲਹਿਰਾ ਬਲਾਕ ਰਹਿੰਦਾ, ਦਾ ਮੂਨਕ ਬਲਾਕ ਰਹਿੰਦਾ, ਸਾਡਾ ਸੁਨਾਮ ਬਲਾਕ ਰਹਿੰਦਾ ਹੈਗਾ, ਜਾਣੀ ਜਿਹੜੇ ਸਾਡੇ ਧੂਰੀ ਬਲਾਕ ਰਹਿੰਦਾ, ਉਹ ਬਲਾਕ ਨੇ ਜਿਹੜੇ ਸਾਡੇ ਅਗਲੀਆਂ ਸ਼ਿਫਟਾਂ 'ਚ ਜਾਂਦੇ ਰਹਿਣਗੇ।
ਹੂੰ ਹੂੰ ਹੂੰ
ਜਿਹੜੇ ਇਹਨਾਂ ਬਲਾਕਾਂ 'ਚੋਂ ਰਹਿਣਗੇ ਉਹ ਵੀ ਜਾਣਗੇ। ਅਸੀਂ ਜਾਣੀ ਤਿੰਨ ਤਿੰਨ ਸ਼ਿਫਟਾਂ 'ਚ ਕਣਕ ਆ ਜਿਹੜੀ ਭੇਜਾਂਗੇ। ਹਾਂਜੀ,
ਹੂੰ ਤਾਂ ਇਸ ਤੋਂ ਬਾਅਦ ਜਿਵੇਂ ਤੁਸੀਂ ਵੱਡਾ ਇੱਕ ਕਾਫਲਾ ਹੀ ਲੈ ਕੇ ਜਾ ਰਹੇ ਹੋ, ਗਾਰ ਉੱਥੇ ਭਰੀ ਹੋਈ ਹੈ ਵੱਡੇ ਪੱਧਰ ਤੇ, ਉਹਨੂੰ ਕਿਵੇਂ ਕੱਢਿਆ ਜਾਵੇਗਾ, ਉਹਦੇ ਲਈ ਕੀ ਪ੍ਰਬੰਧ ਕੀਤੇ ਨੇਗੇ?
ਉਹਦੇ ਬਾਰੇ ਅਸੀਂ ਪੰਜ ਹਜ਼ਾਰ ਟਰੈਕਟਰ ਅਸੀਂ ਬਣਾਇਆ ਸਾਰੇ ਪੰਜਾਬ 'ਚੋਂ, ਸੰਗਰੂਰ ਜ਼ਿਲ੍ਹੇ 'ਚੋਂ ਅਸੀਂ ਹਜ਼ਾਰ ਟਰੈਕਟਰ ਦਾ ਕਾਫਲਾ ਜਿਹੜਾ ਉਹ ਵੀ ਭੇਜਾਂਗੇ।
ਹੂੰ ਹੂੰ
ਉਹਦੀ ਬਿਉਂਤ ਹੈਗੀ ਆ ਸਾਡੀ ਅਗਲੇ ਦਿਨਾਂ 'ਚ, ਕਿਉਂਕਿ ਅਜੇ ਉਹ ਚੰਗੀ ਤਰ੍ਹਾਂ ਜਿਹੜਾ ਪਿੰਡਾਂ ਦੇ ਵਿੱਚ ਪਹਿਲਾਂ ਉਹਨਾਂ ਨੂੰ ਖਾਣ ਪੀਣ ਵਾਲਾ ਰਾਸ਼ਨ ਦਾ ਪ੍ਰਬੰਧ ਕਰਕੇ ਜਦੋਂ ਵੀ ਉਹਨਾਂ ਭਰਾ ਭਰਾਵਾਂ ਨੂੰ ਕਣਕ ਟਰੈਕਟਰਾਂ ਦੀ ਲੋੜ ਹੋਊ, ਅਸੀਂ ਕਹਿ ਕੇ ਆਏ ਉਹਨਾਂ ਨੂੰ, ਸਾਡੀਆਂ ਉਧਰ ਟੀਮਾਂ ਨੂੰ ਲਿਸਟਾਂ ਬਣਾ ਰਹੀਆਂ ਨੇ, ਜਦੋਂ ਉਹ ਸਾਤੋਂ ਮੰਗਣਗੇ ਟਰੈਕਟਰ ਅਸੀਂ ਉਹਦੇ ਟਰੈਕਟਰ ਉਹਨਾਂ ਕੋਲ ਭੇਜ ਦਿਆਂਗੇ।
ਹੂੰ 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 ਤੇ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਔਰਤਾਂ ਦੇ ਪਹਿਨਣ ਵਾਲੇ ਸੂਟ ਵੀ ਤੁਸੀਂ ਇੱਥੋਂ ਲੈ ਕੇ ਗਏ ਹੋਗੇ, ਉਹ ਕਿਵੇਂ ਆਈਡੀਆ ਕਿਸ ਤਰ੍ਹਾਂ ਮਤਲਬ ਇਕੱਠ ਔਰਤਾਂ ਨੇ ਇਕੱਠੇ ਕੀਤੇ ਨੇ?
ਬਿਲਕੁਲ, ਕਿਉਂਕਿ ਉਹਨਾਂ ਦੇ ਕੱਪੜੇ ਲੀੜੇ ਭਿੱਜ ਗਏ ਸਾਰੇ, ਰੁੜ ਗਏ ਪਾਣੀ ਦੇ ਵਿੱਚ। ਇੱਧਰੋਂ ਨਵੇਂ ਸੂਟ ਨੇ, ਜਿਹੜੀਆਂ ਆਪਾਂ ਕੁੜੀਆਂ ਨੇ ਵਿਆਹਾਂ ਵੇਲੇ ਨਵੀਆਂ ਚਾਦਰਾਂ ਜਿਹੜੀਆਂ ਆਪਣੇ ਵਿਆਹਾਂ ਦੇ ਵਿੱਚ ਬੜੇ ਸ਼ੌਂਕ ਨਾਲ ਕੱਢੀਆਂ ਨੇ, ਉਹ ਨਵੀਆਂ ਚਾਦਰਾਂ ਨੇ, ਨਵੀਆਂ ਦਰੀਆਂ ਨੇ, ਨਵੀਆਂ ਰਜਾਈਆਂ ਨੇ।
ਹੂੰ ਹੂੰ ਹੂੰ
ਬਹੁਤ ਵਧੀਆ, ਲੋਕਾਂ ਨੇ ਪਰਵਾਹ ਨਹੀਂ ਕੀਤੀ ਹੈਗੀ।
ਹੂੰ
ਸਾਰੇ ਸੂਟ ਨੇ ਜਿਹੜੇ ਪੂਰੀ ਤਰ੍ਹਾਂ ਟਰਾਲੀਆਂ ਦੇ ਵਿੱਚ ਸੂਟ ਨੇ, ਕੱਪੜੇ ਨੇ, ਰਜਾਈਆਂ ਨੇ, ਬਿਸਤਰੇ ਸਿਆਲੂ ਅੱਡ ਨੇ ਤੇ ਗਰਮੀ ਵਾਲੇ ਅੱਡ ਬਿਸਤਰੇ ਨੇ।
ਹੂੰ ਹੂੰ
ਪੂਰੀ ਤਿਆਰੀ ਦੇ ਨਾਲ ਅਸੀਂ ਉਹਨਾਂ ਦੇ
ਉਹ ਵੀ ਸਮਾਨ ਜਿਹੜਾ ਉਹਨਾਂ ਲੋਕਾਂ ਨੂੰ ਪਹੁੰਚਾਇਆ ਜਾਊਗਾ।
ਬਿਲਕੁਲ ਉਹਨਾਂ ਨੂੰ ਵੰਡ ਕੇ ਆਵਾਂਗੇ। ਹਾਂਜੀ
ਹੂੰ ਬਿਲਕੁਲ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਵੱਡਾ ਕਾਫਲਾ ਹੈਗਾ ਜਿਹੜਾ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਜਿਹੜਾ ਚਲਾਇਆ ਜਾ ਰਿਹਾ ਹੈਗਾ।
ਹਾਂਜੀ।
ਲੰਮਾ ਕਾਫਲਾ ਹੈਗਾ ਜਿਹੜਾ ਅੱਜ ਇਹ ਜਿਹੜਾ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਪਹੁੰਚੇਗਾ, ਜਿੱਥੇ ਉਸ ਇਲਾਕੇ ਦੇ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਸਰਵੇ ਕੀਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ, ਉੱਥੇ ਪਹੁੰਚ ਕੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇਹ ਰਾਹਤ ਦਾ ਸਮਾਨ ਹੈਗਾ ਉਹ ਵੰਡਿਆ ਜਾਵੇਗਾ। dainik savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਇੱਕ ਵੱਡਾ ਕਾਫਲਾ ਰਾਹਤ ਸਮੱਗਰੀ ਦਾ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਭੇਜਿਆ ਜਾ ਰਿਹਾ। ਸਾਡੇ ਨਾਲ ਜਨਰਲ ਸਕੱਤਰ ਨੇ ਜਿਹੜੇ ਜਗਤਾਰ ਸਿੰਘ ਕਾਲਾ ਝਾੜੋ ਮੌਜੂਦ ਨੇ। ਜਗਤਾਰ ਜੀ, ਕੀ ਕੀ ਸਮਾਨ ਹੈ ਅੱਜ ਜਿਹੜਾ ਇੱਕ ਵੱਡਾ ਕਾਫਲਾ ਅਸੀਂ ਦੇਖ ਰਹੇ ਹਾਂ ਕਿਲੋਮੀਟਰ ਲੰਬਾ ਤੁਸੀਂ ਲੈ ਕੇ ਜਾ ਰਹੇ ਹੋ, ਕੀ ਕੀ ਸਮਾਨ ਜਿਹੜਾ ਇਸ ਕਾਫਲੇ 'ਚ ਲਿਜਾਇਆ ਜਾਵੇਗਾ?
ਦੇਖੋ, ਸੱਠ ਪੈਂਹਠ ਟਰਾਲੀਆਂ ਦਾ ਕਾਫਲਾ ਹੈਗਾ। ਇਹਦੇ 'ਚ ਅਸੀਂ ਕਣਕ ਲੈ ਕੇ ਜਾ ਰਹੇ ਹਾਂ, ਇਹ 'ਚ ਅਸੀਂ ਬਿਸਤਰੇ ਲੈ ਕੇ ਜਾ ਰਹੇ ਹਾਂ, ਇਹ 'ਚ ਨਵੇਂ ਕੱਪੜੇ ਲੈ ਕੇ ਜਾ ਰਹੇ ਹਾਂ।
ਹੂੰ
ਇਸ ਕਰਕੇ ਅੱਜ ਵੀਹ ਤਰੀਕ ਨੂੰ ਜਾਣੀ ਸਾਡਾ ਸੱਠ ਸੱਤਰ ਟਰਾਲੀਆਂ ਦਾ ਕਾਫਲਾ ਅੱਜ ਹੈਗਾ, ਤੇ ਬਾਈ ਤਰੀਕ ਨੂੰ ਵੀ ਅਸੀਂ ਇਸੇ ਤਰ੍ਹਾਂ ਐਡਾ ਵੱਡਾ ਕਾਫਲਾ ਇੱਕ ਬਾਈ ਤਰੀਕ ਨੂੰ ਭੇਜਾਂਗੇ, ਇੱਕ ਚੌਵੀ ਤਰੀਕ ਨੂੰ ਅਸੀਂ ਕਣਕ ਦਾ ਕਾਫਲਾ ਭੇਜਾਂਗੇ।
ਹੂੰ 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 ਹੂੰ
ਉਸ ਤੋਂ ਬਾਅਦ ਇਸੇ ਤਰ੍ਹਾਂ ਅਸੀਂ ਤੂੜੀ ਦੇ ਭੂੰਗਾਂ ਦੇ ਕਾਫਲੇ ਜਿਹੜੇ ਉਹ ਭੇਜਾਂਗੇ।
ਹੂੰ
ਉਸ ਤੋਂ ਬਾਅਦ ਜਾਣੀ ਅਸੀਂ ਟਰੈਕਟਰ ਨੇ ਜਿਹੜੇ ਲਗਭਗ ਹਜ਼ਾਰ ਟਰੈਕਟਰ ਸੰਗਰੂਰ ਦੇ ਵਿੱਚੋਂ ਜਿਹੜੀ ਉੱਥੇ ਗਾਦ ਕੱਢਣ ਵਾਲੀ ਹੈਗਾ, ਖੇਤਾਂ ਨੂੰ ਸਾਫ਼ ਕਰਨ ਵਾਲਾ ਹੈਗਾ, ਉਹ ਭੇਜਾਂਗੇ।
ਹੂੰ ਹੂੰ ਹੂੰ
ਜਾਣੀ ਬਹੁਤ ਵੱਡੀ ਪੱਧਰ 'ਤੇ ਲੋਕਾਂ ਨੇ, ਪਿੰਡਾਂ 'ਚ ਔਰਤਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਜਿਹੜਾ ਰਾਸ਼ਨ ਇਕੱਠਾ ਕੀਤਾ।
ਹੂੰ
ਅਸੀਂ ਅੱਜ ਉੱਧਰ ਰਾਸ਼ਨ ਆ ਜਿਹੜਾ ਜਾ ਕੇ ਆਵਾਂਗੇ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ, ਰਮਦਾਸ ਦੇ ਵਿੱਚ ਇਹ ਰਾਸ਼ਨ ਅਸੀਂ ਲੈ ਕੇ ਹੁਣ ਕਾਫਲਾ ਅਸੀਂ ਤੋਰਨ ਲੱਗੇ ਹਾਂ।
ਕਿਸ ਤਰ੍ਹਾਂ ਵੰਡ ਹੈ ਜਿਹੜੀ ਇਹਦੀ ਉੱਥੇ ਕੀਤੀ ਜਾਊਗੀ, ਜਿਹੜੀ ਰਾਸਾ ਤੁਸੀਂ ਲੈ ਕੇ ਜਾ ਰਹੇ ਹੋਗੇ?
ਉੱਥੇ ਅਸੀਂ ਬਕਾਇਦਾ ਤੌਰ ਦੇ ਉੱਤੇ ਪਿੰਡਾਂ ਦੀਆਂ ਲਿਸਟਾਂ ਬਣਾਈਆਂ ਨੇ, ਪਰਿਵਾਰਾਂ ਦੀਆਂ ਲਿਸਟਾਂ ਬਣਾਈਆਂ ਨੇ, ਮੈਂ ਮੈਂਬਰਾਂ ਦੀਆਂ ਲਿਸਟਾਂ ਬਣਾਈਆਂ ਨੇ।
ਹੂੰ ਹੂੰ
ਉਹ ਲਿਸਟਾਂ ਜਾਣੀ ਉਹ ਲਿਸਟਾਂ ਦੇ ਹਿਸਾਬ ਨਾਲ ਇਕੱਲੇ ਇਕੱਲੇ ਪਰਿਵਾਰ ਨੂੰ ਅਸੀਂ ਰਾਸ਼ਨ, ਪਰਿਵਾਰ ਦੇ ਹਿਸਾਬ ਨਾਲ ਅਸੀਂ ਰਾਸ਼ਨ ਆ ਜਿਹੜਾ ਹਰ ਪਰਿਵਾਰ ਕੋਲੇ ਛੇ ਛੇ ਮਹੀਨੇ ਦਾ ਰਾਸ਼ਨ ਜਿਹੜਾ ਦੇ ਕੇ ਆਵਾਂਗੇ।
ਹੂੰ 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 ਇਹ ਜਿਵੇਂ ਇਕੱਠਾ ਕੀਤਾ ਤੁਸੀਂ ਪਿੰਡਾਂ ਦੇ ਵਿੱਚੋਂ ਰਾਸ਼ਨ, ਇਸ ਤੋਂ ਬਾਅਦ ਜਿਵੇਂ ਇਹ ਜਿਹੜੀ ਤੁਸੀਂ ਲੈ ਕੇ ਜਾ ਰਹੇ ਹੋ, ਪਹਿਲਾਂ ਜਿਵੇਂ ਜੱਥਾ ਤੁਸੀਂ ਭੇਜਿਆ ਹੈਗਾ, ਇਸ ਤੋਂ ਬਾਅਦ ਕਾਫਲਾ ਕਿਸ ਤਰ੍ਹਾਂ ਜਾਣਗੇ? ਵੀ ਜਿਵੇਂ ਤੁਸੀਂ ਦੱਸਿਆ ਸੀ ਕਿ ਦੋ ਸੌ ਟਰਾਲੀ ਕਰੀਬ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇੱਥੋਂ ਲੈ ਕੇ ਜਾਵੇਗੀ, ਉਹ ਕਦੋਂ ਕਦੋਂ ਜਾਣਗੀਆਂ?
ਇਹ ਅੱਜ ਹੈਗਾ Bhawanigarh block, Dirba block, Sangrur block.
ਹੂੰ
ਐਸੇ ਤਰ੍ਹਾਂ ਸਾਡੇ ਦੂਜੇ ਬਲਾਕ ਲਹਿਰਾ ਬਲਾਕ ਰਹਿੰਦਾ, ਤਾਂ ਮੂਨਕ ਬਲਾਕ ਰਹਿੰਦਾ, ਸਾਡਾ ਸੁਨਾਮ ਬਲਾਕ ਰਹਿੰਦਾ ਹੈਗਾ, ਜਾਣੀ ਜਿਹੜੇ ਸਾਡੇ ਧੂਰੀ ਬਲਾਕ ਰਹਿੰਦਾ, ਉਹ ਬਲਾਕ ਨੇ ਜਿਹੜੇ ਸਾਡੇ ਅਗਲੀਆਂ ਸ਼ਿਫਟਾਂ 'ਚ ਜਾਂਦੇ ਰਹਿਣਗੇ।
ਹੂੰ ਹੂੰ ਹੂੰ
ਜਿਹੜੇ ਇਹਨਾਂ ਬਲਾਕਾਂ 'ਚੋਂ ਰਹਿਣਗੇ ਉਹ ਵੀ ਜਾਣਗੇ। ਅਸੀਂ ਜਾਣੀ ਤਿੰਨ ਤਿੰਨ ਸ਼ਿਫਟਾਂ 'ਚ ਕਣਕ ਆ ਜਿਹੜੀ ਭੇਜਾਂਗੇ। ਹਾਂਜੀ,
ਹੂੰ ਤਾਂ ਇਸ ਤੋਂ ਬਾਅਦ ਜਿਵੇਂ ਤੁਸੀਂ ਵੱਡਾ ਇੱਕ ਕਾਫਲਾ ਹੀ ਲੈ ਕੇ ਜਾ ਰਹੇ ਹੋ, ਗਾਰ ਉੱਥੇ ਭਰੀ ਹੋਈ ਹੈ ਵੱਡੇ ਪੱਧਰ ਤੇ, ਉਹਨੂੰ ਕਿਵੇਂ ਕੱਢਿਆ ਜਾਵੇਗਾ, ਉਹਦੇ ਲਈ ਕੀ ਪ੍ਰਬੰਧ ਕੀਤੇ ਨੇਗੇ?
ਉਹਦੇ ਬਾਰੇ ਅਸੀਂ ਪੰਜ ਹਜ਼ਾਰ ਟਰੈਕਟਰ ਅਸੀਂ ਬਣਾਇਆ ਸਾਰੇ ਪੰਜਾਬ 'ਚੋਂ, ਸੰਗਰੂਰ ਜ਼ਿਲ੍ਹੇ 'ਚੋਂ ਅਸੀਂ ਹਜ਼ਾਰ ਟਰੈਕਟਰ ਦਾ ਕਾਫਲਾ ਜਿਹੜਾ ਉਹ ਵੀ ਭੇਜਾਂਗੇ।
ਹੂੰ ਹੂੰ
ਉਹਦੀ ਬਿਉਂਤ ਹੈਗੀ ਆ ਸਾਡੀ ਅਗਲੇ ਦਿਨਾਂ 'ਚ, ਕਿਉਂਕਿ ਅਜੇ ਉਹ ਚੰਗੀ ਤਰ੍ਹਾਂ ਜਿਹੜਾ ਪਿੰਡਾਂ ਦੇ ਵਿੱਚ ਪਹਿਲਾਂ ਉਹਨਾਂ ਨੂੰ ਖਾਣ ਪੀਣ ਵਾਲਾ ਰਾਸ਼ਨ ਦਾ ਪ੍ਰਬੰਧ ਕਰਕੇ ਜਦੋਂ ਵੀ ਉਹਨਾਂ ਭਰਾ ਭਰਾਵਾਂ ਨੂੰ ਕਣਕ ਟਰੈਕਟਰਾਂ ਦੀ ਲੋੜ ਹੋਊ, ਅਸੀਂ ਕਹਿ ਕੇ ਆਏ ਉਹਨਾਂ ਨੂੰ, ਸਾਡੀਆਂ ਉਧਰ ਟੀਮਾਂ ਨੂੰ ਲਿਸਟਾਂ ਬਣਾ ਰਹੀਆਂ ਨੇ, ਜਦੋਂ ਉਹ ਸਾਤੋਂ ਮੰਗਣਗੇ ਟਰੈਕਟਰ ਅਸੀਂ ਉਹਦੇ ਟਰੈਕਟਰ ਉਹਨਾਂ ਕੋਲ ਭੇਜ ਦਿਆਂਗੇ।
ਹੂੰ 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 ਤੇ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਔਰਤਾਂ ਦੇ ਪਹਿਨਣ ਵਾਲੇ ਸੂਟ ਵੀ ਤੁਸੀਂ ਇੱਥੋਂ ਲੈ ਕੇ ਗਏ ਹੋਵੋਗੇ, ਉਹ ਕਿਵੇਂ ਆਈਡੀਆ ਕਿਸ ਤਰ੍ਹਾਂ ਮਤਲਬ ਵੀ ਔਰਤਾਂ ਨੇ ਇਕੱਠੇ ਕੀਤੇ ਨੇ?
ਬਿਲਕੁਲ, ਕਿਉਂਕਿ ਉਹਨਾਂ ਦੇ ਕੱਪੜੇ ਲੀੜੇ ਭਿੱਜ ਗਏ ਸਾਰੇ, ਰੁੜ ਗਏ ਪਾਣੀ ਦੇ ਵਿੱਚ। ਇੱਧਰੋਂ ਨਵੇਂ ਸੂਟ ਨੇ, ਜਿਹੜੀਆਂ ਆਪਾਂ ਕੁੜੀਆਂ ਨੇ ਵਿਆਹਾਂ ਵੇਲੇ ਨਵੀਆਂ ਚਾਦਰਾਂ ਜਿਹੜੀਆਂ ਆਪਣੇ ਵਿਆਹਾਂ ਦੇ ਵਿੱਚ ਬੜੇ ਸ਼ੌਂਕ ਨਾਲ ਕੱਢੀਆਂ ਨੇ, ਉਹ ਨਵੀਆਂ ਚਾਦਰਾਂ ਨੇ, ਨਵੀਆਂ ਦਰੀਆਂ ਨੇ, ਨਵੀਆਂ ਰਜਾਈਆਂ ਨੇ।
ਹੂੰ ਹੂੰ ਹੂੰ
ਬਹੁਤ ਵਧੀਆ ਲੋਕਾਂ ਨੇ ਪਰਵਾਹ ਨਹੀਂ ਕੀਤੀ ਹੈਗੀ।
ਹੂੰ
ਸਾਰੇ ਸੂਟ ਨੇ ਜਿਹੜੇ ਪੂਰੀ ਤਰ੍ਹਾਂ ਟਰਾਲੀਆਂ ਦੇ ਵਿੱਚ ਸੂਟ ਨੇ, ਕੱਪੜੇ ਨੇ, ਰਜਾਈਆਂ ਨੇ, ਬਿਸਤਰੇ ਸਿਆਲੂ ਅੱਡ ਨੇ ਤੇ ਗਰਮੀ ਵਾਲੇ ਅੱਡ ਬਿਸਤਰੇ ਨੇ।
ਹੂੰ ਹੂੰ
ਪੂਰੀ ਤਿਆਰੀ ਦੇ ਨਾਲ ਅਸੀਂ ਉਹਨਾਂ ਦੇ
ਉਹ ਵੀ ਸਮਾਨ ਜਿਹੜਾ ਉਹਨਾਂ ਲੋਕਾਂ ਨੂੰ ਪਹੁੰਚਾਇਆ ਜਾਊਗਾ।
ਬਿਲਕੁਲ ਉਹਨਾਂ ਨੂੰ ਵੰਡ ਕੇ ਆਵਾਂਗੇ। ਹਾਂਜੀ
ਹੂੰ ਬਿਲਕੁਲ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਵੱਡਾ ਕਾਫਲਾ ਹੈਗਾ ਜਿਹੜਾ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਜਿਹੜਾ ਚਲਾਇਆ ਜਾ ਰਿਹਾ ਹੈਗਾ।
ਹਾਂਜੀ।
ਲੰਮਾ ਕਾਫਲਾ ਹੈਗਾ ਜਿਹੜਾ ਅੱਜ ਇਹ ਜਿਹੜਾ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਪਹੁੰਚੇਗਾ, ਜਿੱਥੇ ਉਸ ਇਲਾਕੇ ਦੇ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਸਰਵੇ ਕੀਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ, ਉੱਥੇ ਪਹੁੰਚ ਕੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇਹ ਰਾਹਤ ਦਾ ਸਮਾਨ ਹੈਗਾ ਉਹ ਵੰਡਿਆ ਜਾਵੇਗਾ। dainik savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਇੱਕ ਵੱਡਾ ਕਾਫਲਾ ਰਾਹਤ ਸਮੱਗਰੀ ਦਾ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਭੇਜਿਆ ਜਾ ਰਿਹਾ। ਸਾਡੇ ਨਾਲ ਜਨਰਲ ਸਕੱਤਰ ਨੇ ਜਿਹੜੇ ਜਗਤਾਰ ਸਿੰਘ ਕਾਲਾ ਝਾੜੋ ਮੌਜੂਦ ਨੇ। ਜਗਤਾਰ ਜੀ, ਕੀ ਕੀ ਸਮਾਨ ਹੈ ਅੱਜ ਜਿਹੜਾ ਇੱਕ ਵੱਡਾ ਕਾਫਲਾ ਅਸੀਂ ਦੇਖ ਰਹੇ ਹਾਂ ਕਿਲੋਮੀਟਰ ਲੰਬਾ ਤੁਸੀਂ ਲੈ ਕੇ ਜਾ ਰਹੇ ਹੋ, ਕੀ ਕੀ ਸਮਾਨ ਜਿਹੜਾ ਇਸ ਕਾਫਲੇ 'ਚ ਲਿਜਾਇਆ ਜਾਵੇਗਾ?
ਦੇਖੋ, ਸੱਠ ਪੈਂਹਠ ਟਰਾਲੀਆਂ ਦਾ ਕਾਫਲਾ ਹੈਗਾ। ਇਹਦੇ 'ਚ ਅਸੀਂ ਕਣਕ ਲੈ ਕੇ ਜਾ ਰਹੇ ਹਾਂ, ਇਹ 'ਚ ਅਸੀਂ ਬਿਸਤਰੇ ਲੈ ਕੇ ਜਾ ਰਹੇ ਹਾਂ, ਇਹ 'ਚ ਨਵੇਂ ਕੱਪੜੇ ਲੈ ਕੇ ਜਾ ਰਹੇ ਹਾਂ।
ਹੂੰ ਹੂੰ ਹੂੰ
ਇਸ ਕਰਕੇ ਅੱਜ ਵੀਹ ਤਰੀਕ ਨੂੰ ਜਾਣੀ ਸਾਡਾ ਸੱਠ ਸੱਤਰ ਟਰਾਲੀਆਂ ਦਾ ਕਾਫਲਾ ਅੱਜ ਹੈਗਾ ਤੇ ਬਾਈ ਤਰੀਕ ਨੂੰ ਵੀ ਅਸੀਂ ਇਸੇ ਤਰ੍ਹਾਂ ਐਡਾ ਵੱਡਾ ਕਾਫਲਾ ਇੱਕ ਬਾਈ ਤਰੀਕ ਨੂੰ ਭੇਜਾਂਗੇ, ਇੱਕ ਚੌਵੀ ਤਰੀਕ ਨੂੰ ਅਸੀਂ ਕਣਕ ਦਾ ਕਾਫਲਾ ਭੇਜਾਂਗੇ।
ਹੂੰ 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 ਹੂੰ
ਉਸ ਤੋਂ ਬਾਅਦ ਇਸੇ ਤਰ੍ਹਾਂ ਅਸੀਂ ਤੂੜੀ ਦੇ ਭੂੰਗਾਂ ਦੇ ਕਾਫਲੇ ਜਿਹੜੇ ਉਹ ਭੇਜਾਂਗੇ।
ਹੂੰ
ਉਸ ਤੋਂ ਬਾਅਦ ਜਾਣੀ ਅਸੀਂ ਟਰੈਕਟਰ ਨੇ ਜਿਹੜੇ ਲਗਭਗ ਹਜ਼ਾਰ ਟਰੈਕਟਰ ਸੰਗਰੂਰ ਦੇ ਵਿੱਚੋਂ ਜਿਹੜੀ ਉੱਥੇ ਗਾਦ ਕੱਢਣ ਵਾਲੀ ਹੈਗਾ, ਖੇਤਾਂ ਨੂੰ ਸਾਫ਼ ਕਰਨ ਵਾਲਾ ਹੈਗਾ, ਉਹ ਭੇਜਾਂਗੇ।
ਹੂੰ ਹੂੰ ਹੂੰ
ਜਾਣੀ ਬਹੁਤ ਵੱਡੀ ਪੱਧਰ 'ਤੇ ਲੋਕਾਂ ਨੇ, ਪਿੰਡਾਂ 'ਚ ਔਰਤਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਜਿਹੜਾ ਰਾਸ਼ਨ ਇਕੱਠਾ ਕੀਤਾ।
ਹੂੰ
ਅਸੀਂ ਅੱਜ ਉੱਧਰ ਰਾਸ਼ਨ ਆ ਜਿਹੜਾ ਜਾ ਕੇ ਆਵਾਂਗੇ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ, ਰਮਦਾਸ ਦੇ ਵਿੱਚ ਇਹ ਰਾਸ਼ਨ ਅਸੀਂ ਲੈ ਕੇ ਹੁਣ ਕਾਫਲਾ ਅਸੀਂ ਤੋਰਨ ਲੱਗੇ ਹਾਂ।
ਹੂੰ ਹੂੰ ਕਿਸ ਤਰ੍ਹਾਂ ਵੰਡ ਹੈ ਜਿਹੜੀ ਇਹਦੀ ਉੱਥੇ ਕੀਤੀ ਜਾਊਗੀ, ਜਿਹੜੀ ਰਾਸਾ ਤੁਸੀਂ ਲੈ ਕੇ ਜਾ ਰਹੇ ਹੋਗੇ?
ਉੱਥੇ ਅਸੀਂ ਬਕਾਇਦਾ ਤੌਰ ਦੇ ਉੱਤੇ ਪਿੰਡਾਂ ਦੀਆਂ ਲਿਸਟਾਂ ਬਣਾਈਆਂ ਨੇ, ਪਰਿਵਾਰਾਂ ਦੀਆਂ ਲਿਸਟਾਂ ਬਣਾਈਆਂ ਨੇ, ਮੈਂ ਮੈਂਬਰਾਂ ਦੀਆਂ ਲਿਸਟਾਂ ਬਣਾਈਆਂ ਨੇ।
ਹੂੰ ਹੂੰ
ਉਹ ਲਿਸਟਾਂ ਜਾਣੀ ਉਹ ਲਿਸਟਾਂ ਦੇ ਹਿਸਾਬ ਨਾਲ ਇਕੱਲੇ ਇਕੱਲੇ ਪਰਿਵਾਰ ਨੂੰ ਅਸੀਂ ਰਾਸ਼ਨ, ਪਰਿਵਾਰ ਦੇ ਹਿਸਾਬ ਨਾਲ ਅਸੀਂ ਰਾਸ਼ਨ ਆ ਜਿਹੜਾ ਹਰ ਪਰਿਵਾਰ ਕੋਲੇ ਛੇ ਛੇ ਮਹੀਨੇ ਦਾ ਰਾਸ਼ਨ ਜਿਹੜਾ ਦੇ ਕੇ ਆਵਾਂਗੇ।
ਹੂੰ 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 ਹੂੰ। ਇਹ ਜਿਵੇਂ ਇਕੱਠਾ ਕੀਤਾ ਤੁਸੀਂ ਪਿੰਡਾਂ ਦੇ ਵਿੱਚੋਂ ਰਾਸ਼ਨ, ਇਸ ਤੋਂ ਬਾਅਦ ਜਿਵੇਂ ਇਹ ਜਿਹੜੀ ਤੁਸੀਂ ਲੈ ਕੇ ਜਾ ਰਹੇ ਹੋ, ਪਹਿਲਾਂ ਜਿਵੇਂ ਜੱਥਾ ਤੁਸੀਂ ਭੇਜਿਆ ਹੈਗਾ, ਇਸ ਤੋਂ ਬਾਅਦ ਕਾਫਲਾ ਕਿਸ ਤਰ੍ਹਾਂ ਜਾਣਗੇ? ਵੀ ਜਿਵੇਂ ਤੁਸੀਂ ਦੱਸਿਆ ਸੀ ਕਿ ਦੋ ਸੌ ਟਰਾਲੀ ਕਰੀਬ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇੱਥੋਂ ਲੈ ਕੇ ਜਾਵੇਗੀ, ਉਹ ਕਦੋਂ ਕਦੋਂ ਜਾਣਗੀਆਂ?
ਇਹ ਅੱਜ ਹੈਗਾ ਭਵਾਨੀਗੜ੍ਹ ਬਲਾਕ, ਦਿੜਬਾ ਬਲਾਕ, ਸੰਗਰੂਰ ਬਲਾਕ।
ਹੂੰ
ਐਸੇ ਤਰ੍ਹਾਂ ਸਾਡੇ ਦੂਜੇ ਬਲਾਕ ਲਹਿਰਾ ਬਲਾਕ ਰਹਿੰਦਾ, ਦਾ ਮੂਨਕ ਬਲਾਕ ਰਹਿੰਦਾ, ਸਾਡਾ ਸੁਨਾਮ ਬਲਾਕ ਰਹਿੰਦਾ ਹੈਗਾ, ਜਾਣੀ ਜਿਹੜੇ ਸਾਡੇ ਧੂਰੀ ਬਲਾਕ ਰਹਿੰਦਾ, ਉਹ ਬਲਾਕ ਨੇ ਜਿਹੜੇ ਸਾਡੇ ਅਗਲੀਆਂ ਸ਼ਿਫਟਾਂ 'ਚ ਜਾਂਦੇ ਰਹਿਣਗੇ।
ਹੂੰ ਹੂੰ ਹੂੰ
ਜਿਹੜੇ ਇਹਨਾਂ ਬਲਾਕਾਂ 'ਚੋਂ ਰਹਿਣਗੇ ਉਹ ਵੀ ਜਾਣਗੇ। ਅਸੀਂ ਜਾਣੀ ਤਿੰਨ ਤਿੰਨ ਸ਼ਿਫਟਾਂ 'ਚ ਕਣਕ ਆ ਜਿਹੜੀ ਭੇਜਾਂਗੇ। ਹਾਂਜੀ,
ਹੂੰ ਤਾਂ ਇਸ ਤੋਂ ਬਾਅਦ ਜਿਵੇਂ ਤੁਸੀਂ ਵੱਡਾ ਇੱਕ ਕਾਫਲਾ ਹੀ ਲੈ ਕੇ ਜਾ ਰਹੇ ਹੋ, ਗਾਰ ਉੱਥੇ ਭਰੀ ਹੋਈ ਹੈ ਵੱਡੇ ਪੱਧਰ ਤੇ, ਉਹਨੂੰ ਕਿਵੇਂ ਕੱਢਿਆ ਜਾਵੇਗਾ, ਉਹਦੇ ਲਈ ਕੀ ਪ੍ਰਬੰਧ ਕੀਤੇ ਨੇਗੇ?
ਉਹਦੇ ਬਾਰੇ ਅਸੀਂ ਪੰਜ ਹਜ਼ਾਰ ਟਰੈਕਟਰ ਅਸੀਂ ਬਣਾਇਆ ਸਾਰੇ ਪੰਜਾਬ 'ਚੋਂ। ਸੰਗਰੂਰ ਜ਼ਿਲ੍ਹੇ 'ਚੋਂ ਅਸੀਂ ਹਜ਼ਾਰ ਟਰੈਕਟਰ ਦਾ ਕਾਫਲਾ ਜਿਹੜਾ ਉਹ ਵੀ ਭੇਜਾਂਗੇ।
ਹੂੰ ਹੂੰ
ਉਹਦੀ ਬਿਉਂਤ ਹੈਗੀ ਆ ਸਾਡੀ ਅਗਲੇ ਦਿਨਾਂ 'ਚ, ਕਿਉਂਕਿ ਅਜੇ ਉਹ ਚੰਗੀ ਤਰ੍ਹਾਂ ਜਿਹੜਾ ਪਿੰਡਾਂ ਦੇ ਵਿੱਚ ਪਹਿਲਾਂ ਉਹਨਾਂ ਨੂੰ ਖਾਣ ਪੀਣ ਵਾਲਾ ਰਾਸ਼ਨ ਦਾ ਪ੍ਰਬੰਧ ਕਰਕੇ ਜਦੋਂ ਵੀ ਉਹਨਾਂ ਭਰਾ ਭਰਾਵਾਂ ਨੂੰ ਕਣਕ ਟਰੈਕਟਰਾਂ ਦੀ ਲੋੜ ਹੋਊ, ਅਸੀਂ ਕਹਿ ਕੇ ਆਏ ਉਹਨਾਂ ਨੂੰ, ਸਾਡੀਆਂ ਉਧਰ ਟੀਮਾਂ ਨੂੰ ਲਿਸਟਾਂ ਬਣਾ ਰਹੀਆਂ ਨੇ, ਜਦੋਂ ਉਹ ਸਾਤੋਂ ਮੰਗਣਗੇ ਟਰੈਕਟਰ ਅਸੀਂ ਉਹਦੇ ਟਰੈਕਟਰ ਉਹਨਾਂ ਕੋਲ ਭੇਜਾਂਗੇ।
ਹੂੰ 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 ਤੇ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਔਰਤਾਂ ਦੇ ਪਹਿਨਣ ਵਾਲੇ ਸੂਟ ਵੀ ਤੁਸੀਂ ਇੱਥੋਂ ਲੈ ਕੇ ਗਏ ਹੋਗੇ, ਉਹ ਕਿਵੇਂ ਆਈਡੀਆ ਕਿਸ ਤਰ੍ਹਾਂ ਮਤਲਬ ਇਕੱਠ ਔਰਤਾਂ ਨੇ ਇਕੱਠੇ ਕੀਤੇ ਨੇ?
ਬਿਲਕੁਲ, ਕਿਉਂਕਿ ਉਹਨਾਂ ਦੇ ਕੱਪੜੇ ਲੀੜੇ ਭਿੱਜ ਗਏ ਸਾਰੇ, ਰੁੜ ਗਏ ਪਾਣੀ ਦੇ ਵਿੱਚ। ਇੱਧਰੋਂ ਨਵੇਂ ਸੂਟ ਨੇ, ਜਿਹੜੀਆਂ ਆਪਾਂ ਕੁੜੀਆਂ ਨੇ ਵਿਆਹਾਂ ਵੇਲੇ ਨਵੀਆਂ ਚਾਦਰਾਂ ਜਿਹੜੀਆਂ ਆਪਣੇ ਵਿਆਹਾਂ ਦੇ ਵਿੱਚ ਬੜੇ ਸ਼ੌਂਕ ਨਾਲ ਕੱਢੀਆਂ ਨੇ, ਉਹ ਨਵੀਆਂ ਚਾਦਰਾਂ ਨੇ, ਨਵੀਆਂ ਦਰੀਆਂ ਨੇ, ਨਵੀਆਂ ਰਜਾਈਆਂ ਨੇ।
ਹੂੰ ਹੂੰ ਹੂੰ
ਬਹੁਤ ਵਧੀਆ, ਲੋਕਾਂ ਨੇ ਪਰਵਾਹ ਨਹੀਂ ਕੀਤੀ ਹੈਗੀ।
ਹੂੰ
ਸਾਰੇ ਸੂਟ ਨੇ ਜਿਹੜੇ ਪੂਰੀ ਤਰ੍ਹਾਂ ਟਰਾਲੀਆਂ ਦੇ ਵਿੱਚ ਸੂਟ ਨੇ, ਕੱਪੜੇ ਨੇ, ਰਜਾਈਆਂ ਨੇ, ਬਿਸਤਰੇ ਸਿਆਲੂ ਅੱਡ ਨੇ ਤੇ ਗਰਮੀ ਵਾਲੇ ਅੱਡ ਬਿਸਤਰੇ ਨੇ।
ਹੂੰ ਹੂੰ
ਪੂਰੀ ਤਿਆਰੀ ਦੇ ਨਾਲ ਅਸੀਂ ਉਹਨਾਂ ਦੇ
ਉਹ ਵੀ ਸਮਾਨ ਜਿਹੜਾ ਉਹਨਾਂ ਲੋਕਾਂ ਨੂੰ ਪਹੁੰਚਾਇਆ ਜਾਊਗਾ।
ਬਿਲਕੁਲ ਉਹਨਾਂ ਨੂੰ ਵੰਡ ਕੇ ਆਵਾਂਗੇ। ਹਾਂਜੀ।
ਹੂੰ ਬਿਲਕੁਲ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਵੱਡਾ ਕਾਫਲਾ ਹੈਗਾ ਜਿਹੜਾ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਜਿਹੜਾ ਚਲਾਇਆ ਜਾ ਰਿਹਾ ਹੈਗਾ। ਲੰਮਾ ਕਾਫਲਾ ਹੈਗਾ ਜਿਹੜਾ ਅੱਜ ਇਹ ਜਿਹੜਾ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਪਹੁੰਚੇਗਾ, ਜਿੱਥੇ ਉਸ ਇਲਾਕੇ ਦੇ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਸਰਵੇ ਕੀਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ, ਉੱਥੇ ਪਹੁੰਚ ਕੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇਹ ਰਾਹਤ ਦਾ ਸਮਾਨ ਹੈਗਾ ਉਹ ਵੰਡਿਆ ਜਾਵੇਗਾ। dainik savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।